ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਣਾ ਹੋਵੇ ਤਾਂ ਉਸ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਹੈ। ਅੱਜ ਵੀ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਗਾਵਾਂ, ਮੱਝਾਂ, ਇਹ ਤੋਂ ਇਲਾਵਾ ਹੀਫਰ ਵਹਿੜਾਂ ਜਿਹੜੀਆਂ ਪਾਲਕੂ ਵਿਕਰੀ ਵਾਲੀਆਂ ਉਹ ਵੀ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਮੇਰੀ ਤਿੰਨ ਨਗਾਂ ਦੀ ਹੈ, ਜਿਹਦੇ 'ਚ ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਬੱਚਾ ਕੱਟੀ ਨਾਲ, ਇਹ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਜਿਹਨੇ ਪਹਿਲਣ ਝੋਟੀ ਖਰੀਦਣੀ ਹੈ, ਖਾਸ ਕਰਕੇ ਸੋਹਣੇ ਸਿੰਗ ਦੀ, ਸੋਹਣੇ ਢਾਂਚੇ ਦੀ, ਤਾਂ ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਓ। ਕੋਸ਼ਿਸ਼ ਕਰਾਂਗੇ ਵੀਡੀਓ 'ਚ ਇਹਦੀਆਂ ਧਾਰਾਂ ਵੀ ਮਾਰ ਕੇ ਤੁਹਾਨੂੰ ਦਿਖਾ ਦਈਏ, ਕਿਉਂਕਿ ਕਈ ਵਾਰਾਂ ਕਿਸੇ ਦੂਰ ਤੋਂ ਭਰਾ ਨੇ ਆਉਣਾ ਹੁੰਦਾ ਤਾਂ ਉਹਨੂੰ ਸਹੀ ਆਈਡੀਆ ਹੋ ਜਾਂਦਾ ਵੀ ਪਸ਼ੂ ਦੀ ਮਿਲਕਿੰਗ ਜਿਹੜੀ ਉਹ ਕਿਸ ਤਰ੍ਹਾਂ ਦੀ ਹੈ। ਤੇ ਦੋ ਇਸ ਵੀਡੀਓ 'ਚ ਗਾਵਾਂ ਹੈ, ਟੋਟਲ ਨਗ ਤਿੰਨ। ਇਸ ਭਰਾ ਕੋਲੋਂ ਮੇਰੀ ਪਹਿਲੀ ਵੀਡੀਓ ਹੈ, ਬਾਈ ਦਾ ਵਪਾਰ ਦਾ ਕੰਮ ਹੈ। ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ। ਪਸ਼ੂ ਜਿਹੜਾ ਖਰੀਦਣਾ ਚਾਹੋ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲੂਗਾ। ਡਿਟੇਲ ਪਹਿਲਾਂ ਝੋਟੀ ਦੀ ਪੁੱਛਦੇ ਆ, ਉਸ ਤੋਂ ਬਾਅਦ ਚ ਗਾਵਾਂ ਬਾਰੇ ਗੱਲ ਹੋਊਗੀ, ਲਾਸਟ ਉੱਤੇ ਝੋਟੀ ਦੀਆਂ ਧਾਰਾਂ ਥਣਾਂ ਦੇ ਵਿੱਚੋਂ ਕਿੱਦਾਂ ਦੀਆਂ ਆਉਂਦੀਆਂ ਪਸਮਾ ਤੋਂ ਬਾਅਦ ਚ, ਉਹ ਵੀ ਤੁਹਾਨੂੰ ਇਸੇ ਵੀਡੀਓ 'ਚ ਦਿਖਾ ਦੂੰਗਾ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਦੋਸਤੋ, ਇਸ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ ਇਸ ਝੋਟੀ ਤੋਂ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ ਆਪਣਾ ਨਾਮ ਰਾਣਾ ਸਿੰਘ ਆ, ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ।
ਰਾਣੇ ਬਾਈ, ਕਿੰਨਾ ਚਿਰ ਹੋ ਗਿਆ ਉਹ ਵਪਾਰ ਕਰਦੇ?
ਵਪਾਰ ਕਰਦੇ ਹੋ ਗਏ ਬਾਈ ਜੀ ਮੈਨੂੰ ਚੌਵੀ ਪੱਚੀ ਸਾਲ।
ਠੀਕ ਹੈ।
ਹਾਂਜੀ, ਮੱਝਾਂ ਗਾਵਾਂ ਲੈਂਦੇ ਆਪਾਂ ਸਾਰਾ ਕੁਝ ਹੀ ਹੈ ਜੀ, ਪਰ ਝੋਟੀ ਆਪਣੀ ਖਰੀਦੀ ਹੋਈ ਨਹੀਂ, ਝੋਟੀ ਆਪਣੀ ਘਰ ਦੀ ਆ, ਮੇਰੇ ਸਹੁਰਿਆਂ ਦੀ ਝੋਟੀ ਤਲਵੰਡੀ ਭਾਈ ਤੋਂ ਵਿਕਰੀ ਆਈ ਵੀ।
ਮੱਝਾਂ ਗਾਵਾਂ? ਹੂੰ ਇਹ ਅੱਛਾ ਅੱਛਾ, ਇਹ ਝੋਟੀ ਘਰ ਦੀ ਹੈ, ਗਾਵਾਂ ਵਿਕਰੀ ਸੀ ਆਈਆਂ ਬਾਈ।
ਹਾਂ, ਇਹ ਦੀਵਾਲੀ ਵਾਲੇ ਦਿਨ ਹੈਪੀ ਬਰਥਡੇ ਸੀਗਾ, ਤਿੰਨਾਂ ਸਾਲਾਂ ਦੀ ਦੀਵਾਲੀ ਵਾਲੇ ਦਿਨ ਹੋਈ ਹੈ ਜੀ ਜਿਹੜੀ ਲੰਘ ਗਈ।
ਅੱਛਾ, ਤਿੰਨ ਸਾਲਾਂ ਦੀ ਹੋ ਗਈ ਦੀਵਾਲੀ ਵਾਲੇ ਦਿਨ।
ਹਾਂਜੀ, ਰਿਕਾਰਡ ਇਹਦਾ ਸਾਰਾ, ਇਹਦੀ ਮਾਂ ਗਈ ਵੀ ਇੱਥੇ ਬਾਜੇਖਾਨੇ, ਮੱਖਣਾ ਬਾਈ ਦਾ ਨਾਲ ਨਾਂ ਤੇ ਪਰ ਲੈ ਕੇ ਗਿਆ ਸੀਗਾ।
ਹੂੰ ਠੀਕ ਹੈ। ਅੱਛਾ
ਅਠਾਰਾਂ ਲੀਟਰ ਮਾਂ ਥੱਲੇ ਦੁੱਧ ਸੀਗਾ ਜੀ ਇਹਦੇ ਥੱਲੇ।
ਹਾਂਜੀ ਬਾਈ, ਇਹਨੂੰ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਸੂਈ ਇਹ ਸੋਮਵਾਰ ਦਿਨ ਰਾਤ ਨੂੰ ਇੱਕ ਵਜੇ ਸੂਈ ਆ ਜੀ।
ਸੋਮਵਾਰ ਨੂੰ।
ਹਾਂਜੀ,
ਠੀਕ ਹੈ। ਅੱਛਾ, ਹੁਣ ਦੁੱਧ ਕਿੰਨਾ ਹੋਊਗਾ?
ਦੁੱਧ ਹੁਣ ਇਸ ਟਾਈਮ ਸਣੇ ਬੱਚੇ ਬਾਰਾਂ ਲੀਟਰ ਤਿਆਰ ਆ, ਦਸ ਲੀਟਰ ਆਪਾਂ ਚੋਣੇ ਆ ਜੀ।
ਠੀਕ ਹੈ, ਵੈਸੇ ਦਸ ਲੀਟਰ ਆਪਾਂ ਬੱਚੇ ਨੂੰ ਦੋ ਲੀਟਰ ਪਿਆ ਕੇ।
ਦਸ ਲੀਟਰ ਬਾਲਟੀ ਦੇ ਵਿੱਚ ਬੱਚੇ ਨੂੰ ਪਿਆ ਕੇ ਇੱਕ ਟਾਈਮ ਕਿਲੋ ਡੂਢ ਕਿਲੋ ਬੱਚਾ ਦੁੱਧ ਚੁੰਗ ਜਾਂਦਾ ਜੀ।
ਹੂੰ
ਵੀ ਮਤਲਬ ਆਪਾਂ ਦਸ ਲੀਟਰ ਪੰਜ ਲੀਟਰ ਟਾਈਮ ਦਾ ਚੋ ਲੈਣੇ ਝੋਟੀ ਦਾ।
ਠੀਕ ਹੈ। ਅੱਛਾ, ਫਿਰ ਉਮਰ ਦੇ ਹਿਸਾਬ ਤੇ ਦੰਦੋਂ ਤਾਂ ਇਹ ਦੋਂਦੀ ਹੋਣੀ ਚਾਹੀਦੀ ਹੈ।
ਦੋਂਦ ਦੇ ਦੰਦ ਬਰਾਬਰ ਨਹੀਂ ਕਰੇ ਜੀ, ਸਿੱਟੇ ਵੇ ਆ, ਬਰਾਬਰ ਨਹੀਂ ਕਰੇ, ਕੱਢੀ ਜਾਂਦੀ ਆ।
ਦੋਂਦ ਦੇ ਦੰਦ ਅਜੇ ਬਰਾਬਰ। ਕੀ ਡਿਮਾਂਡ ਕਰਦੇ ਹੋ ਇਹਦੀ?
ਡਿਮਾਂਡ ਵੱਡੇ ਬਾਈ ਆਪਾਂ ਉਹ ਮੁੱਲ ਨਹੀਂ ਕਰਨਾ, ਤਾਂ ਇਹ ਝੋਟਾਂ ਦਾ ਲੋਕੀ ਦੋ ਮੰਗ ਲੈਂਦੇ, ਪੌਣੇ ਦੋ ਮੰਗ ਲੈਂਦੇ ਆ, ਆਪਾਂ ਇੱਕ ਚਾਲੀ ਦੀ ਝੋਟੀ ਦੇ ਦਾਂਗੇ ਜੀ।
ਹੂੰ ਇੱਕ ਚਾਲੀ ਦੀ।
ਹਾਂਜੀ
ਦੋਸਤੋ, ਝੋਟੀ ਸੁਨੱਖੀ ਹੈ, ਸੋਹਣਾ ਸਿੰਗ ਹੈ, ਕੱਟੀ ਨੂੰ ਇਹਨੇ ਜਨਮ ਦਿੱਤਾ। ਕੱਟੀ ਤੁਸੀਂ ਦੇਖ ਲਓ, ਦਸ ਲੀਟਰ ਦੁੱਧ ਬਾਈ ਕਹਿੰਦਾ ਵੀ ਬਾਲਟੀ 'ਚ ਚੋ ਲੈਂਦੇ ਆ ਬੱਚੇ ਨੂੰ ਪਿਆਉਣ ਤੋਂ ਬਾਅਦ 'ਚ।
ਹਾਂਜੀ
ਸਾਰਾ ਦੁੱਧ ਤੁਸੀਂ ਚੋ ਕੇ ਦੇਖ ਲਓ, ਢਾਂਚਾ ਸੋਹਣਾ, ਤੋੜ ਕੇ ਤੁਹਾਨੂੰ ਇਸੇ ਵੀਡੀਓ 'ਚ ਦਿਖਾ ਦਿੰਦੇ ਹਾਂ।
ਹਾਂਜੀ, ਚੰਗਾ ਹੁੰਦਾ
ਸੋ ਦੋਸਤੋ, ਹਵਾਨਾ ਪੱਕਾ ਹੈ ਝੋਟੀ ਦਾ, ਮਤਲਬ ਪੱਕੇ ਹਵਾਨੇ ਦੀ ਝੋਟੀ। ਪਹਿਲਣ ਦਾ ਫਾਇਦਾ ਇਹ ਹੋ ਜਾਂਦਾ ਜਿਹੜਾ ਵੀਰ ਖਰੀਦਦਾ, ਦੂਜੇ ਸੂਏ ਰਕਮ ਵਧਾ ਜਾਂਦੀਆਂ ਪਹਿਲਣ, ਮਤਲਬ ਇੱਕ ਸੂਆ ਚੋ ਕੇ ਵੀ ਘਾਟਾ ਨਹੀਂ ਪਾਉਂਦੀ। ਤੋ ਪਹਿਲਣ ਝੋਟੀ ਹੈ ਦੋਸਤੋ ਜਿਹੜੀ ਤੁਸੀਂ ਹੁਣ ਦੇਖ ਰਹੇ ਹੋ। ਹਵਾਨਾ ਤੁਸੀਂ ਇਹਦਾ ਦੇਖ ਲਓ, ਥਣ ਇਹਦੇ ਸੋਹਣੇ ਆ। ਮੋੜ ਲਓ ਵੀਰੇ ਵਾਪਸ। ਸੋਹਣੇ ਸਿੰਗਾਂ ਦੀ ਹੈ ਇਹ ਝੋਟੀ, for sale ਹੈ। ਅਗਾੜੀ ਵੀ ਸੋਹਣੀ ਦਿਸਦੀ ਹੈ। ਲੈ ਚਲੋ ਬਈ ਅੰਦਰ।
ਉਹ ਹਵਾਨਾ ਫੇਰ ਇਹਦਾ ਤੁਸੀਂ ਦੇਖ ਲਓ, ਬਣਾਵਟ ਝੋਟੀ ਦੀ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਸੋਹਣਾ ਸਟਰਕਚਰ ਹੈ ਝੋਟੀ ਦਾ। ਸੋ ਹੁਣ ਫੇਰ ਹਵਾਨਾ ਤੁਸੀਂ ਐਵੇਂ ਦੇਖ ਲਓ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਓ। ਬੈਕ ਸਾਈਡ ਤੋਂ ਫੇਰ ਹਵਾਨਾ ਦੇਖਿਓ, ਇਹਦੀ ਅਗਾੜੀ ਸੋਹਣੀ ਹੈ, ਥਣ ਸੋਹਣੇ ਆ। ਬਾਕੀ ਅਜੇ ਖਾਲੀ ਥਣ ਆ, ਪਸਮਾ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਸਿੰਗ ਦਾ ਸਾਈਜ਼ ਤੁਸੀਂ ਇਹਦਾ ਦੇਖ ਹੀ ਲਿਆ। ਸੋਹਣੀ ਝੋਟੀ, ਪਹਿਲੇ ਨੰਬਰ ਤੇ ਪਹਿਲਾ ਸੂਆ।
ਦੂਜੇ ਸੂਏ ਨੂੰ ਵੱਡੀ ਮੈਂਹ ਬਣ ਜਾਣਾ ਡੀਫ ਨੇ ਪੂਰੀ ਜੀ, ਜਵਾਨੀ ਚੜ ਜਾਣੀ ਹੈ ਜੀ।
ਹੂੰ ਬਿਲਕੁਲ।
ਬੱਚਾ ਜੀ ਹਜੇ ਤਾਂ ਵਿਚਾਰੀ।
ਇਸ ਸਾਈਡ ਤੋਂ ਵੀ ਇਹਦੀ ਅਗਾੜੀ ਤੁਸੀਂ ਦੇਖੋ, ਇਸ ਤਰ੍ਹਾਂ ਦੇ ਥਣ ਹੈ। ਇਹ ਤੋਂ ਬਾਅਦ ਚ ਗਾਵਾਂ ਦਿਖਾ ਦਈਏ, ਫਿਰ ਮੱਝ ਦੀਆਂ ਜਿਹੜੀਆਂ ਧਾਰਾਂ ਤੁਹਾਨੂੰ ਦਿਖਾਵਾਂਗੇ।
ਹਾਂਜੀ
ਰਾਣੇ ਭਾਈ, ਜਿਹੜੀ ਇਹ ਦੋ ਨੰਬਰ ਤੇ ਗਾਂ, ਇਹ ਗੱਭਣ ਹੈ?
ਹਾਂਜੀ, ਇਹ ਗੱਭਣ ਸੂਣ ਵਾਲੀ ਆ ਜੀ, ਪੰਜ ਸੱਤ ਦਿਨ ਵੈੜ ਲੈ ਜੂਗੀ ਜੀ।
ਠੀਕ ਹੈ।
ਸੀਲ ਸਾਊ ਬਹੁਤ ਆ ਜੀ, ਐ ਨਹੀਂ ਗਰਮ ਸਰਦ ਨਹੀਂ ਗੀ, ਬਹਿ ਜਾਓ ਹੇਠਾਂ ਜੀ, ਨਿਆਣਾ ਪਾਓ ਨਾ ਪਾਓ।
ਅੱਛਾ, ਠੀਕ ਹੈ ਬਾਈ, ਕੀ ਡਿਮਾਂਡ ਰਹਿਣੀ ਹੈ ਜੀ?
ਡਿਮਾਂਡ ਵੱਡੇ ਬਾਈ ਆ ਬੈਠਾ ਸੱਤਰ ਪਝੱਤਰ ਹਜ਼ਾਰ ਮੁੱਲ ਅਗਲਾ ਕਰਦਾ, ਆਪਾਂ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ ਜੀ।
ਤੋਰ ਦਈਏ ਇਹਨੂੰ। ਦੋਸਤੋ ਪੈਂਹਠ ਹਜ਼ਾਰ ਰੇਟ ਹੈ, ਇਹਦੇ ਚੋਂ ਕੁਛ ਰੇਟ ਘੱਟ ਜੂਗਾ ਮੌਕੇ ਤੇ ਗੱਲਬਾਤ ਕਰਨ ਲੱਗਿਆ।
ਤੋਰ ਦੇ ਸਭ। ਹਾਂਜੀ
ਹਜੇ ਪੰਜ ਸੱਤ ਦਿਨ ਲੈਂਦੀ ਹੈ ਗਾਂ, ਸੀਲ ਸ਼ਰੀਫ ਹੈ।
ਹਾਂਜੀ,
ਹਵਾਨਾ ਤੁਸੀਂ ਇਹਦਾ ਹੁਣ ਵੀਡੀਓ 'ਚੋਂ ਦੇਖ ਲੈਣਾ।
ਚੰਗੇ ਰਿਕਾਰਡ ਵਾਲੀ ਹੋਇਆ, ਅਠਾਰਾਂ ਵੀਹ ਲੀਟਰ ਦੁੱਧ ਪਾਊਗੀ ਜੀ, ਕੱਚੀ ਆ ਇਹ ਤਾਂ, ਚੀਪਾ ਸਹਿਤ ਹੀ ਆਉਂਦਾ।
ਠੀਕ ਹੈ, ਉਹ ਦੁੱਧ ਤੁਹਾਡੀ ਸੇਵਾ ਦਾ, ਹਵਾਨਾ ਇਹਦਾ ਤੁਸੀਂ ਹੁਣ ਦੇਖ ਲਿਆ ਵੀਰੇ ਵਾਪਸ। ਸੋ ਇਹ ਪੈਂਹਠ ਹਜ਼ਾਰ ਦੀ ਗਾਂ ਮਿਲੂਗੀ, ਗੱਭਣ ਗਾਂ। ਇੱਕ ਸੂਈ ਸਵਾਈ ਵੀ ਤੁਹਾਨੂੰ ਗਾਂ ਇਸੇ ਵੀਡੀਓ 'ਚ ਦਿਖਾ ਦਿੰਦੇ ਹਾਂ, ਤੁਸੀਂ ਗੱਭਣ ਨੂੰ ਦੇਖ ਲਿਆ, ਬਾਕੀ ਤਸੱਲੀ ਕੋਲੋਂ ਕਰ ਲਿਓ। ਰਾਣੇ ਬਾਈ, ਜਿਹੜੀ ਇਹ ਸੂਈ ਵੀ ਗਾਂ ਹੈ, ਇਹ ਕਦੋਂ ਕੁ ਸੂਈ ਹੈ, ਕਿੰਨਾ ਚਿਰ?
ਹਾਂਜੀ, ਇਹ ਕੱਲ ਸਵੇਰ ਚਾਰ ਵਜੇ ਸੂਈ ਸੀਗੀ।
ਠੀਕ ਹੈ,
ਹਾਂਜੀ, ਵੱਛੀ ਨੂੰ ਜਨਮ ਦਿੱਤਾ ਜੀ, ਵੱਛੀ ਬਹੁਤ ਚੰਗੀ ਹੈ ਜੀ, ਸੀਲ ਠੰਡੀ ਹੈ ਜੀ।
ਠੀਕ ਹੈ।
ਹਾਂਜੀ,
ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਵੱਡੇ ਬਾਈ ਇਹ ਆਪਾਂ ਪੰਜਾਹ ਹਜ਼ਾਰ ਦੀ ਵੈੜ ਦੇਣੀ ਆ, ਮੁੱਲ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਪੈਂਹਠ ਕਰਾ ਲਓ, ਬਿਲਕੁਲ ਜਾਇਜ਼ ਮੁੱਲ ਹੈ ਜੀ।
ਠੀਕ ਹੈ, ਓਕੇ,
ਫੁੱਲ ਵੱਡੀ ਵੈੜ ਆ, ਦੁੱਧ ਵੈੜ ਸੇਵਾ ਵਾਲਾ ਚੌਦਾਂ ਪੰਦਰਾਂ ਲੀਟਰ ਲੈ ਲੂਗਾ, ਸੇਵਾ ਕਰੂਗਾ ਤਾਂ ਇਹਨਾਂ ਹੱਕ ਵੀ ਹੈਗਾ ਜੀ ਇਹਦਾ।
ਠੀਕ ਹੈ, ਠੀਕ ਹੈ, ਓਕੇ, ਤੋਰ ਦਈਏ ਬਾਈ।
ਤੇ ਤੋੜ ਕੇ ਵਿਖਾ ਦੇ ਮੈਂ,
ਸੋ ਦੋਸਤੋ ਬੱਚਾ ਵੱਛੀ ਨਾਲ, ਜਰਸੀ ਕ੍ਰਾਸ ਹੈ, ਥਣ ਹੱਥੀਂ ਚਵਾਈ ਵਾਲੇ ਸੋਹਣੇ ਆ, ਉਹ ਤੋਂ ਇਲਾਵਾ ਛੋਟੀਆਂ ਛੋਟੀਆਂ ਦੋ ਸ਼ਾਖਾਂ ਨਾਲ ਦਿਸਦੀਆਂ ਦੁੱਧ।
ਪਰ ਉਹ ਚੱਲਦੀਆਂ ਨਹੀਂ ਜੀ।
ਠੀਕ ਹੈ, ਓਕੇ, ਉਹ ਚੱਲਦੀਆਂ ਨਹੀਂ ਵੈਸੇ ਨਾਲ ਆ ਜਾਂਦੀਆਂ। ਤੇ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਵੱਛੀ ਇਹਦੀ ਬਲੈਕ ਰੰਗ ਦੀ ਹੈ, ਉਹ ਤੁਸੀਂ ਪਹਿਲਾਂ ਵੇਖ ਲਈ ਹੈ। ਪੰਜਾਹ ਹਜ਼ਾਰ ਦੀ ਇਹ ਗਾਂ ਬਾਈ ਕਹਿੰਦਾ ਦੇਵਾਂਗੇ। ਇਸ ਤਰ੍ਹਾਂ ਤੁਸੀਂ ਇਹਦੇ ਥਣਾਂ ਨੂੰ ਤੇ ਹਵਾਨੇ ਨੂੰ ਦੇਖ ਸਕਦੇ ਹੋ। ਸੋ ਇਸ ਤਰੀਕੇ ਨਾਲ ਇਹਦਾ ਫਿਰ ਤੁਸੀਂ ਥਣ ਹਵਾਨਾ ਦੇਖ ਲਓ ਤੇ ਇਹ ਵੱਛੀ ਇਹਦੇ ਨਾਲ ਹੈ। ਝੋਟੀ ਦੀਆਂ ਜਿਹੜੀਆਂ ਉਹ ਧਾਰਾਂ ਤੁਹਾਨੂੰ ਵੀਡੀਓ 'ਚ ਮਾਰ ਕੇ ਦਿਖਾਉਣੇ ਆ। ਸੋ ਦੋਸਤੋ ਪਹਿਲਣ ਝੋਟੀ ਹੈ, ਸੀਲ ਸ਼ਰੀਫ ਫੁੱਲ ਆਇਆ, ਤੁਸੀਂ ਦੇਖ ਸਕਦੇ ਹੋ। ਬੱਚਾ ਛੱਡਿਆ, ਪੂਰੀ ਖੁਸ਼ ਹੋ ਕੇ ਪਸਮੂਗੀ। ਸੋ ਦੋਸਤੋ ਬਹੁਤ ਸੋਹਣਾ ਥਣ ਕੱਢਿਆ ਝੋਟੀ ਨੇ ਪਸਮਾ ਦੇ ਵਿੱਚ। ਧਾਰਾਂ ਤੁਸੀਂ ਦੇਖ ਲਓ, ਅਗਲਾ ਪਿਛਲਾ ਥਣ ਭੈਣ ਨੇ ਫੜਿਆ। ਭੈਣੇ ਦੂਜੇ ਥਣਾਂ ਚੋਂ ਵੀ ਮਾਰ ਦਿਓ ਧਾਰਾਂ।
ਅਗਲੇ ਅੱਗੇ ਕਿਉਂ ਨਹੀਂ ਮੂਹਰੇ ਕਿਉਂ
ਤੇ ਹਾਂ, ਹੁਣ ਅਗਲੇ ਥਣਾਂ ਚੋਂ ਧਾਰਾਂ, ਪਿਛਲਿਆਂ ਚੋਂ ਵੀ ਭੈਣੇ ਧਾਰਾਂ ਮਾਰ।
ਬਸ ਠੀਕ ਹੈ, ਉੱਠਿਓ ਮਾੜਾ ਜਿਹਾ। ਸੋ ਦੱਸੋ ਝੋਟੀ ਪਸਮਾ ਚ ਥਣ ਜਿਹੜਾ ਉਹ ਮੈਂ ਤੁਹਾਨੂੰ ਦਿਖਾਉਣਾ ਸੀ, ਬੜਾ ਸੋਹਣਾ ਥਣ ਦਾ ਸਾਈਜ਼, ਸੀਲ ਸ਼ਰੀਫ ਝੋਟੀ ਹੈ। ਜਦੋਂ ਪਸਮ ਆਈ ਇਹ ਅਸਲ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ, ਉਦੋਂ ਬਾਅਦ ਚ ਪੈਰ ਨਹੀਂ ਗਾਸਦੇ ਚੰਗੇ ਪਸ਼ੂ। ਸੋ ਇਹ ਝੋਟੀ ਤੁਸੀਂ ਹੁਣ ਇਵੇਂ ਦੇਖ ਲਓ। ਬਾਕੀ ਥੋੜਾ ਜਿਹਾ ਸਾਈਡ ਨੂੰ ਹਿਲਾ ਕੇ ਆਪਾਂ ਇਹਦਾ ਬੈਕ ਸਾਈਡ ਤੋਂ ਤੁਹਾਨੂੰ ਹਵਾਨਾ ਦਿਖਾਉਂਦੇ ਹਾਂ। ਪਸਮਾ ਦੇ ਵਿੱਚ ਥਣ ਅਗਲਾ ਪਿਛਲਾ ਤੁਸੀਂ ਹੁਣ ਦੇਖ ਹੀ ਲਿਆ, ਥੋੜੀ ਜਿਹੀ ਹਿਲਾਉਣੇ ਆ, ਇਸ ਤਰੀਕੇ ਨਾਲ ਇਹਦਾ ਹਵਾਨਾ ਦੇਖ ਸਕਦੇ ਹੋ। ਸੋ ਇੱਕ ਲੱਖ ਤੇ ਚਾਲੀ ਹਜ਼ਾਰ ਦੋਸਤੋ ਝੋਟੀ ਦਾ ਰੇਟ, ਠੰਡੀ ਸੀਲ ਝੋਟੀ, ਪਹਿਲਣ ਤਾਜੀ ਸੂਈ ਵੀ ਵਿਕਰੀ ਵਾਸਤੇ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਗਾਵਾਂ ਦੇ ਰੇਟ ਤੇ ਡਿਟੇਲ ਦਿੱਤੀ ਹੈ। ਜਿਹੜੀ ਲਾਸਟ ਤੇ ਗਾਂ ਤੋਰੀ ਸੀ ਉਹਦੀ ਜੇਰ ਪੈਂਦੀ ਦੀ ਜਾਂ ਸੂੰਦੀ ਦੀ ਵੀਡੀਓ ਬਾਈ ਕੋਲ ਪ੍ਰੋਪਰ ਹੈਗੀ ਹੈ, ਉਹ ਵੀ ਤੁਸੀਂ ਮੰਗਾ ਸਕਦੇ ਹੋ WhatsApp ਦੇ ਉੱਤੇ। ਧੰਨਵਾਦ।